ਫਿਰ ਮੈਂ ਰੌਲਾ ਪਾਉਂਗਾ, ਮੈਂ ਚੀਕਾਂ ਮਾਰੂੰਗਾ, ਕੱਢ ਲੈਣ ਦੋ ਭੜਾਸ। ਕੀ ਕਿਹਾ? ਕਿੱਥੇ ਭੇਜ? ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਕੀ ਪਤਾ ਰੱਬ ਕਿਹੜਿਆਂ ਰੰਗਾਂ ਵਿੱਚ ਰਾਜੀ। ਸੋ ਤੁਹਾਨੂੰ ਬਹੁਤ ਬਹੁਤ ਵਧਾਈਆਂ ਦਿੰਨਾ ਇਸ ਗੱਲ ਦੀਆਂ ਕਿ ਗੰਨੇ ਦੀ ਪਿੜਾਈ ਦਾ ਜਿਹੜਾ ਸੀਜ਼ਨ ਵੀ ਸ਼ੁਰੂ ਹੋ ਗਿਆ, ਨਾਲ ਮਿੱਲ ਵੱਡੀ ਹੋ ਗਈ। ਸ਼ੂਗਰ ਮਿੱਲਾਂ ਦੀ ਬਹੁਤ ਦਿੱਕਤ ਚੱਲ ਰਹੀ ਹੈ। ਸਾਡੇ ਧੂਰੀ ਮਿੱਲ ਹੈ, ਮੈਂ ਧੂਰੀ ਤੋਂ ਐਮਐਲਏ ਹਾਂ, ਬੰਦ ਹੋਣ ਦੇ ਕਿਨਾਰੇ ਆ ਗਈ, ਕਾਰਨ ਪੈਸੇ ਨਹੀਂ ਦਿੱਤੇ ਜਾਂਦੇ। ਫਗਵਾੜੇ ਵਾਲੀ ਮਿੱਲ ਦਾ ਰੌਲਾ ਚੱਲ ਰਿਹਾ। ਮੈਨੂੰ ਕੱਲੀ ਕੱਲੀ ਮਿੱਲ ਐ ਗਿਣੀ ਪਈ ਹੈ। ਮੈਂ ਚਾਹੁੰਦਾ ਕਿ ਜਿਹੜਾ ਗੰਨਾ ਕਾਸ਼ਤਕਾਰ ਹੈ, ਉਹਦੇ ਪੈਸੇ ਉਹਨੂੰ ਟਾਈਮ ਤੇ ਮਿਲਣੇ ਚਾਹੀਦੇ ਆ। ਉਹਨੂੰ ਉਹਦੀ ਮਿਹਨਤ ਦਾ ਜਿਹੜਾ ਕਿਸੇ ਵੀ ਕਿਸੇ ਵੀ ਕੰਮ 'ਚ ਮਜ਼ਦੂਰ ਨੂੰ ਪਸੀਨਾ ਸੁੱਕਣ ਤੋਂ ਪਹਿਲਾਂ ਉਹਦੀ ਮਜ਼ਦੂਰੀ ਮਿਲਣੀ ਚਾਹੀਦੀ ਹੈ। ਮੈਂ ਇਸ ਗੱਲ ਦਾ ਹੱਕਦਾਰ ਹਾਂ, ਮੈਂ ਇਸ ਗੱਲ ਦਾ ਸਮਰਥਕ ਹਾਂ। ਉਹਨੇ ਘਰ ਚਲਾਉਣਾ ਹੁੰਦਾ, ਹੈਂਡ ਟੂ ਮਾਊਥ ਹੁੰਦੇ ਆ ਲੋਕ, ਉਸੇ ਦਿਨ ਰੋਟੀ ਕਮਾਉਂਦੇ ਆ, ਉਹ ਉਸੇ ਦਿਨ ਦਿਹਾੜੀ ਕਰਦੇ, ਉਸੇ ਦਿਨ ਚੁੱਲ੍ਹਾ ਬਲਦਾ। ਜੇ ਨਾ ਚੁੱਲ੍ਹਾ ਬਲੇ ਜਾਂ ਨਾ ਦਿਹਾੜੀ ਮਿਲੇ ਤਾਂ ਔਖਾ ਹੋ ਜਾਂਦਾ। ਪਾਕਿਸਤਾਨ ਦਾ ਇੱਕ ਸ਼ਾਇਰ ਹੈ ਬਾਬਾ ਨਜ਼ਮੀ, YouTube ਤੇ ਪਾ ਕੇ ਦੇਖਿਓ। ਉਹ ਕਹਿੰਦਾ ਉਹ ਕਹਿੰਦਾ ਚੱਲ ਓਏ ਬਾਬਾ ਮੁੜ ਚੱਲੀਏ।